ਕੈਬਨਿਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਵੱਲੋਂ ਸਵਰਨਕਾਰ ਅਤੇ ਰਾਮਗੜੀਆ ਬਿਰਾਦਰੀ ਲਈ ਵਰਤੀ ਗਈ ਭੱਦੀ ਸ਼ਬਦਾਵਲੀ ਦੀ ਨਿੰਦਾ ਕਰਦਿਆਂ ਅੱਜ ਜੀਰਾ ਦੇ ਸਵਰਨਕਾਰਾਂ ਅਤੇ ਰਾਮਗੜੀਆ ਬਿਰਾਦਰੀ ਦੇ ਲੋਕਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਮੰਤਰੀ ਲਾਲਜੀਤ ਸਿੰਘ ਭੁੱਲਰ ਖਿਲਾਫ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਕਲਾਕ ਟਾਵਰ ਚੌਂਕ ਜੀਰਾ ਵਿਖੇ ਪਹੁੰਚਿਆ, ਜਿੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ।
ਸਿੰਘ, ਸਵਰਨਕਾਰ ਸੰਘ ਪ੍ਰਧਾਨ ਜੀਰਾ। ਸਾਡੀ ਜਾਤੀ ਨੂੰ ਜੋ ਲਾਲਜੀਤ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਜਿਹਨੇ ਸਾਡੀ ਜਾਤੀ ਵਾਸਤੇ ਬਹੁਤ ਹੀ ਭੈੜੇ ਸ਼ਬਦ ਬੋਲੇ ਆ, ਅਸੀਂ ਉਹਦਾ ਪੁਰਜੋਰ ਨਿੰਦਾ ਕਰਦੇ ਆ ਤੇ ਵਿਰੋਧ ਕਰਦੇ ਆ ਔਰ ਭਗਵੰਤ ਮਾਨ ਜੀ ਨੂੰ ਇਹ ਅਸੀਂ ਬੇਨਤੀ ਕਰਦੇ ਆ ਵੀ ਇਹ ਇਸ ਬੰਦੇ ਨੂੰ ਇਹਦਾ ਅਸਤੀਫਾ ਲੈ ਕੇ ਘਰ ਬਹਾਇਆ ਜਾਵੇ ਔਰ ਜਿਹੜੀ ਇਹਨੇ ਜਿਹਨੇ ਇਹਨੂੰ ਐਮਪੀ ਦੀ ਟਿਕਟ ਦਿੱਤੀ ਆ, ਉਸ ਐਮਪੀ ਦੀ ਟਿਕਟ ਨੂੰ ਇਹਦੇ ਤੋਂ ਵਾਪਸ ਲਿਆ ਜਾਵੇ। ਨਹੀਂ ਤਾਂ ਜੋ ਵੀ ਸਾਡੇ ਸਾਰੇ ਪੰਜਾਬ ਦੇ ਉੱਚ ਲੈਵਲ ਦੇ ਉੱਤੇ ਜੋ ਵੀ ਮੀਟਿੰਗਾਂ ਹੋਣਗੀਆਂ, ਅਸੀਂ ਉਹਦੇ ਵਿੱਚ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਵਿਰੋਧ ਕਰਾਂਗੇ। ਇਸ ਇੱਕ ਬੰਦੇ ਨੇ ਪੱਚੀ ਤੀਹ ਲੱਖ ਵੋਟ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤੀ ਆਮ ਆਦਮੀ ਜੀ। ਅਸੀਂ ਜਿੱਦਣ ਇਹ ਵੋਟਾਂ ਮੰਗਣ ਆਉਣਗੇ, ਅਸੀਂ ਇਹਨਾਂ ਨੂੰ ਇਹ ਗੱਲ ਦੱਸਾਂਗੇ ਵੀ ਤੁਸੀਂ ਸਾਡੀ ਜਾਤੀ ਨੂੰ ਭੈੜਾ ਲਫ਼ਜ਼ ਬੋਲਿਆ, ਅਸੀਂ ਤੁਹਾਨੂੰ ਇਸ ਕਰਕੇ ਵੋਟਾਂ ਨਹੀਂ ਪਾਵਾਂਗੇ। ਅਸੀਂ ਬਹੁਤ ਚਾਅ ਨਾਲ ਵੋਟਾਂ ਪਾ ਕੇ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਬਾਨਵੇਂ ਸੀਟਾਂ ਦਵਾਈਆਂ ਸੀਗੀਆਂ। ਬਾਨਵੇਂ ਸੀਟਾਂ ਲੈ ਕੇ ਇਹ ਰਾਜੇ ਹੰਕਾਰ ਬਣ ਗਏ, ਹੰਕਾਰੀ ਰਾਜੇ ਬਣ ਗਏ, ਜਿਹੜੇ ਇਹ ਸਾਡੀ ਕੌਮ ਨੂੰ ਮਾੜਾ ਕਹਿੰਦੇ ਆ। ਸਾਡੀ ਕੌਮ ਰਾਜਿਆਂ ਦੀ ਕੌਮ ਆ। ਉਹ ਸਾਡੇ ਦਾ ਜੰਮਦੇ ਬੱਚੇ ਰਾਜਾ ਹੁੰਦੇ ਆ। ਸਾਡੇ ਬੱਚਿਆਂ ਨੂੰ ਜੰਮਦਿਆਂ ਨੂੰ ਚਮਚੇ ਜਿਹੜੇ ਮਿਲਦੇ ਆ, ਸੋਨੇ ਚਾਂਦੀ ਦੇ ਮਿਲਦੇ ਆ ਦੁੱਧ ਪੀਣ ਵਾਸਤੇ। ਇਹ ਸਾਡੀ ਜਾਤ ਨੂੰ ਮਾੜਾ ਕੌਣ ਕਹਿਣ ਵਾਲਾ ਹੋ ਗਿਆ? ਸਾਡੀ ਜਾਤ ਜਿਹੜੀ ਆ, ਉੱਚ ਲੈਵਲ ਦੀ ਜਾਤ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੁਖਵਿੰਦਰ ਸਿੰਘ ਰਾਮਗੜੀਆ, ਜੱਸਾ ਸਿੰਘ ਰਾਮਗੜੀਆ ਵੈਲਫੇਅਰ ਸੁਸਾਇਟੀ ਪ੍ਰਧਾਨ ਜੀਰਾ, ਹਲਕਾ ਇੰਚਾਰਜ ਜੀਰਾ। ਮੈਂ ਇਸ ਇਹ ਕਹਿ ਰਿਹਾ ਹਾਂ ਕਿ ਜੋ ਕੈਬਨਿਟ ਜੋ ਮੰਤਰੀ ਲਾਲਜੀਤ ਭੁੱਲਰ ਨੇ ਸਾਡੀ ਜਾਤੀ ਦੇ ਖਿਲਾਫ ਅਪਸ਼ਬਦ ਬੋਲੇ ਹਨ, ਅਸੀਂ ਮੰਤਰੀ ਭਗਵਾਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਆ, ਇਹਨਾਂ ਨੂੰ ਪਾਰਟੀ ਤੋਂ ਬਰਖਾਸਤ ਕਰੋ, ਚਲਦਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।